ਮਹਿਰੋਂ ਨੇ ਹੋ ਸਕਦਾ ਹੈ ਜਿਹੜਾ ਅੰਮ੍ਰਿਤਪਾਲ ਦੂਜਾ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ ਹੈ, ਜਿਹਨੂੰ ਸ਼ੌਂਕ ਹੈ ਜੇਲ੍ਹ 'ਚ ਬੈਠੇ ਲੋਕਾਂ ਦੇ ਮਰਡਰ ਕਰਾਉਣਾ। ਹੁਣ ਡਿਬਰੂਗੜ੍ਹ ਵਾਲਾ ਅੰਮ੍ਰਿਤਪਾਲ ਵੀ, ਜਿਹਨੂੰ ਤੁਸੀਂ ਸਾਰੇ ਪਾਲ ਕਹਿ ਕੇ ਸੱਦਦੇ ਹੋ, ਹੁਣ ਉਹ ਪਾਲ ਵੀ ਕਹਿੰਦੇ ਦੋ ਸੌ ਅਠੱਤੀ ਕੋਈ ਚੈਟ ਚੂਟ ਫੜੀ ਗਈ ਜਿਹਦੇ ਵਿੱਚ ਉਹਨੇ ਆਪਣੇ ਪ੍ਰਾਈਵੇਟ ਪਾਰਟਸ ਦਾ ਜ਼ਿਕਰ ਕੀਤਾ ਹੈ, ਰਾਈਟ? ਮੈਨੂੰ ਇਹ ਕਿਉਂ ਲੱਗਦਾ ਹੈ ਵੀ ਇਹਦੀ ਕਮਲ ਕੌਰ ਦੀ ਮਰਡਰ ਦੀ ਤਾਰ ਡਿਬਰੂਗੜ੍ਹ ਨਾਲ ਵੀ ਜੁੜੀ ਹੋਈ ਹੈ। ਮਹਿਰੋਂ ਨੇ, ਕਿਉਂਕਿ ਮਹਿਰੋਂ ਦਾ ਕੰਮ ਜੁੜਿਆ ਡਿਬਰੂਗੜ੍ਹ ਵਾਲੇ ਨਾਲ, ਮਹਿਰੋਂ ਨੇ ਉਹਨੂੰ ਕਿਤੇ ਫੋਨ ਕੀਤਾ ਹੋਣਾ ਵੀ ਮੈਂ ਫਸ ਗਿਆ, ਮੇਰੇ ਬੜੇ ਗੰਦੇ ਅਸ਼ਲੀਲ ਵੀਡੀਓ ਫੋਨ 'ਚ ਹੈ, ਮੇਰੀਆਂ ਬਹੁਤ ਸਾਰੀਆਂ ਪੋਲਾਂ ਬਾਈ ਜੇ ਬਾਹਰ ਆ ਗਈਆਂ ਮੈਂ ਤਾਂ ਨੰਗਾ ਹੋ ਜਾਊਂ। ਕਿਉਂਕਿ ਮਹਿਰੋਂ ਡ੍ਰੀਮ ਲੈ ਰਿਹਾ ਸੀ ਰਾਜਨੀਤੀ 'ਚ ਜਾਣਾ, ਐਮਐਲਏ ਦੀ ਟਿਕਟ ਲੈਣਾ, ਜਿੰਨੇ ਗੁੰਡੇ ਬਦਮਾਸ਼ ਰੇਪੀਸਟ ਇਹ ਵੀ ਰਾਜਨੀਤੀ 'ਚ ਜਾਣਾ ਇਹਨਾਂ ਨੇ, ਕਿਉਂਕਿ ਬਲਾਤਕਾਰ ਤੇ ਬਲਾਤਕਾਰ ਤੇ ਚਮਤਕਾਰ ਤੇ ਚਮਤਕਾਰ ਕਰਨੇ ਇਹਨਾਂ ਨੇ। ਹੁਣ ਜਿਹੜਾ ਡਿਬਰੂਗੜ੍ਹ ਵਾਲਾ ਪਾਲਾ, ਉਹਨੇ ਕਿਹਾ ਹੋਣਾ ਚੱਕ ਦੇ ਫੋਨ ਫੋਨ ਖੋਲਾ ਇਹ ਕਰ। ਜੇ ਪੰਜਾਬ ਪੁਲਿਸ ਜਿਹੜੇ ਫੋਨ ਦਾ ਇਸਤੇਮਾਲ ਮਹਿਰੋਂ ਕਰਦਾ ਸੀ, ਉਹਦਾ ਪਰਸਨਲ ਨੰਬਰ ਤੇ ਡਿਬਰੂਗੜ੍ਹ ਵਾਲੇ ਦਾ ਪਰਸਨਲ ਨੰਬਰ, ਜੇ ਦੋਨਾਂ ਦੀ ਲਿਸਟ ਕਢਾਈ ਜਾਵੇ ਤਾਂ ਪਤਾ ਲੱਗੂਗਾ ਵੀ ਕਿੰਨੀ ਕਿੰਨੀ ਦੇਰ ਕਿਹਦੇ ਕਿਹਦੇ ਕਦੋਂ ਗੱਲਾਂ ਹੋਈਆਂ। ਹੋ ਸਕਦਾ ਕਿਸੇ ਡਿਫਰੈਂਟ ਨੰਬਰ ਤੋਂ ਵੀ ਹੋਈ ਹੋਵੇ, ਪਰ ਮੈਨੂੰ ਹੱਥ ਇਹ ਜਿਹੜਾ ਜੇਲ੍ਹ ਦੇ ਵਿੱਚ ਮੇਨ ਵੱਡਾ ਬਲਾਤਕਾਰੀ, ਜਿਹੜਾ ਦੂਜਾ ਬਾਬਾ ਰਾਮ ਰਹੀਮ ਡਿਬਰੂਗੜ੍ਹ ਵਾਲੀ ਜੇਲ੍ਹ 'ਚ ਬੈਠਾ ਹੈ, ਮੈਨੂੰ ਉਹਦੇ ਚਾਂਸਸ ਹੰਡਰਡ ਪਰਸੈਂਟ ਲੱਗ ਰਹੇ ਆ। ਕਿਉਂ? ਡਿਬਰੂਗੜ੍ਹ ਵਾਲਾ ਜਿਹੜਾ ਪਾਲਾ, ਉਹਦਾ ਪਿਓ ਮਹਿਰੋਂ ਦੇ ਪਿੰਡ ਜਾ ਕੇ ਆਇਆ। ਹੁਣ ਦੱਸੋ ਵੀ ਉਹਦੇ ਪਿਓ ਦਾ ਉਹਦੇ ਪਿੰਡ ਜਾਣਾ ਕਿਉਂ ਬਣਦਾ? ਕੀ ਉਹਦਾ ਪਿਓ ਇਹ ਕਹਿਣ ਗਿਆ ਵੀ ਕੋਈ ਮੂੰਹ ਨਾ